ਸਜਾ ਪੂਰੀ ਹੋਣ ਮਗਰੋਂ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਵੱਡਾ ਭਿਆਨ ਦੇਖੋ ਕੀ ਕਿਹਾ ਕਾਰਕ ਸਿੰਘ ਸਾਹਿਬ ਨੇ ਅਰਦਾਸ ਬੇਨਤੀ ਕੀਤੀ ਹੈ ਜੀ ਸੋਹਾ ਜਿਹੜੀ ਸਮਾਪਤ ਉਸ ਤੋਂ ਬਾਅਦ ਕੀਤੀ ਹੈ ਅਰਦਾਸ ਜੀ ਠੀਕ ਹੈ ਹਾਂ ਜੀ 2 ਦਸੰਬਰ ਨੂੰ ਸ੍ਰੀ ਅਕਾਲਤਾ ਸਾਹਿਬ ਦੀ ਫਸੀਲ ਤੇ ਜੋ ਜਿਹਦਾ ਸ੍ਰੀ ਅਕਾਲਤਾ ਸਾਹਿਬ ਨੇ ਪੰਸੀ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਈ ਸੀ ਉਹ ਪੂਰੀ ਕਰਨ ਪਰੰਤ ਅੱਜ ਅਸੀਂ ਸ੍ਰੀ ਅਕਾਲਤਾ ਸਾਹਿਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਖਿਮਾ ਜਾਚਕਾ ਦਾ ਜੋ ਹੈ ਸਾਨੂੰ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ-ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਈ ਸੀ ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ ਤਸੱਲੀ ਵੀ ਆਈ ਆ ਔਰ ਮੈਂ ਸਮਝਦਾ ਕਿ ਜਾਣੇ-ਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜਹਦਰ ਸਰਵਰਨਾ ਨੇ ਜੋ ਸੇਵਾ ਲਈ ਅਸੀਂ ਉਹ ਪੂਰੀ ਕੀਤੀ ਆ ਅੱਜ ਕੌਣ-ਕੌਣ ਅੱਗੇ ਪਹੁੰਚੇ ਅੱਜ ਬੀਬੀ ਜਗੀਰ ਕੌਰ ਜੀ ਤੇ ਸਾਸਰ ਜੀ ਸਿੰਘ ਰਖੜਾ ਜੀ ਅਸੀਂ ਤਿੰਨੇ ਆਏ ਸੀ ਸਾਹ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਜੋ ਸਾਡੇ ਸਟਾਰ ਰਾਏ ਦੇ ਕੰਮ ਉਹ ਵੀ ਆਏ ਨੇ ਤੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ ਬਾਰੀ-ਬਾਰੀ ਸਾਰੇ ਆਵੋਗੇ ਮੇਰੇ ਖਿਆਲ ਜਿਨ੍ਹਾਂ ਨੇ ਮੁਕੰਮਲ ਕਰ ਲਈ ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਬਖਰੀ ਵੀ ਅਰਜੀ ਦੇ ਕੇ ਆਇਆ ਕਿਉਂਕਿ ਸ੍ਰੀ ਅਕਾਲਤਾ ਸਾਹਿਬ ਤੇ ਕਿ ਝੂਠਾ ਬਿਆਨ ਸਮੇਸ਼ਿੰਦਰ ਸਿੰਘ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ ਚ ਉਹ ਝੂਠਾ ਸੀ ਉਹ ਝੂਠੇ ਤੱਥ ਮੈਂ ਲਿਖਤੀ ਤੌਰ ਤੇ ਦੇ ਕੇ ਆਇਆ ਸਤਰੇ ਦੇਵੀ ਜਸਪਾਲ ਸਿੰਘ ਜੀ ਜਿਹੇਦਾਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ ਇਹ ਨਿਹਰਾ ਝੂਠ ਸੀ ਔਰ ਕਿਉਂਕਿ ਇਹ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰੀ ਰਾਜ 'ਚ ਹੋਇਆ ਸੀ ਜੋ ਉਹਦੇ ਮਤਾ ਦਿੱਤੇ ਨਾ ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ ਮੈਂ ਬਟੈਲ ਜੇਲ੍ਹ ਦੇ ਵਿੱਚ ਰਿਹਾ ਮਤਲਬ 2-2.5 ਮਹੀਨੇ ਦੇ ਕਰੀਬ ਸਾਰੀ ਕਾਲੀ ਲੀਡਰਸ਼ਿਪ ਵੀ ਮੈਕਸਿਮਮ ਰਹੀ ਸੋਤ ਅੱਛਾ ਸੀ ਕਿ ਹਵੇ ਇਸ ਤਰ੍ਹਾਂ ਦਾ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ ਤੇ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ ਤੇ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ ਉਹ ਤਾਂ ਪਹਿਲਾਂ ਵੀ ਇੱਕ ਸਰਚ ਪ੍ਰੇਸ਼ਨ ਹੋਇਆ ਸੀ ਬਰਨਾਲ ਸਾਹਿਬ ਦੀ ਸਰਕਾਰ ਜਦੋਂ ਸੀ ਪਰ ਮੈਂ ਉਦੋਂ ਮੰਤਰੀ ਨਹੀਂ ਸੀ ਉਹ ਵੀ 30 ਅਪ੍ਰੈਲ ਨੂੰ ਹੋਇਆ ਸੀ ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜੇ ਦਾ ਗਵਰਨਰ ਰਾਜ ਸੀ ਗਵਰਨਰ ਰਾਜ ਤਾਂ ਮੰਤਰੀ ਹੋ ਕੀ ਹੁਣਾ ਸੀ ਇਸ ਤਰ੍ਹਾਂ ਦਾ ਝੂਠਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ ਇਹ ਦੀ ਥਾਂ ਤੇ ਇਹ ਮੈਂ ਜਰੂਰ ਉਹਦੇ ਨੋਟਿਸ ਵਿੱਚ ਲੈ ਕੇ ਆਇਆ ਜਿੰਨੇ ਸਭ ਸੇਵਾ ਜੋ ਲੱਗੀ ਸੀ ਕੀ ਹੋਰ ਤਾਂ ਦਿਖਨ ਨੂੰ ਪਾਈ ਗਿਆ ਬਾਕੀ ਆਪ ਗੱਲਬਾਤ ਸਕੂਲ ਕਿਨਾਕ ਮਿਲਿਆ ਮਾਨੋਗੁਰੂ ਉਹਦੇ ਤਰੀਕ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀਆ ਸੇਵਾ ਸਿਮਰਨ ਜਦੋਂ ਅਸੀਂ ਸੇਵਾ ਕਰਦੇ ਆਂ ਸਿਮਰਨ ਕਰਦੇ ਆਂ ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ ਉਹ ਮਹਿਸੂਸ ਵੀ ਹੁੰਦਾ ਕਿ ਜਾਣੇ-ਅਣਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ ਉਹਨਾਂ ਦਾ ਅਹਿਸਾਸ ਵੀ ਹੁੰਦਾ ਨਿਮਰਤਾ ਵੀ ਆਉਂਦੀ ਆ ਮਿਠਾਸ ਵੀ ਆਉਂਦਾ ਔਰ ਜਦੋਂ ਅਸੀਂ ਜੋੜੇ ਸਾਫ਼ ਕੀਤੇ ਜਦੋਂ ਅਸੀਂ ਬਰਤਨ ਸਾਫ਼ ਕੀਤੇ ਲੰਗਰ ਦੀ ਸੇਵਾ ਕੀਤੀ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਸਰਾਂ ਦੇ ਵਿੱਚ ਟਾਇਲਟਸ ਦੀ ਸਫਾਈ ਕੀਤੀ ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਇੰਦੂ ਮੈਂ ਬਰੇਜੀਪੀਸੀ ਨੇ ਦਰ ਸਿੰਘ ਥੋੜਾ ਮੈਂ ਬਰੇਜੀਪੀਸੀ ਨੇ ਭੁਗਿੰਦਰ ਸਿੰਘ ਜੀ ਤੋਂ ਪਰ ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ ਮੇਰਾ ਖਿਆਲ ਸੰਗ ਜਿਹੜੀ ਸੇਵਾ ਕਰਦੀ ਰਹੀ ਉਹਨਾਂ ਵਿੱਚੋਂ ਹੀ ਬਹੁਤ ਸਾਰੇ ਸੱਜਣ ਨਾਲ ਆਏ ਨੇ 20 ਤਰੀਕ ਦਾ ਸਮਾਜ ਜਿਹੜਾ ਦਿੱਤਾ ਹੋਇਆ ਉਹ ਲੌਜੀਸਟਿਕਸ ਤੇ ਜਾਣਾ ਸੀ ਕਿ ਟੈਂਪਰ ਦਾ ਸਮਾਜ ਉਸ ਦੇ ਸਬੰਧ ਵਿੱਚ ਸਾਨੂੰ ਜਾਣਕਾਰੀ ਪ੍ਰੈਸ ਚ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਸੀ 11 ਵਜੇ ਉਹਦੇ ਚ ਜਾਣਕਾਰੀ ਲਵਾਂਗੇ ਕਿ 20 ਤਰੀਕ ਦਾ ਸਮਾ ਅਸੀਫੇ ਦੇਣ ਲਈ ਜੇ ਹੋਰ ਬਤਾਇਆ ਕਿਸ ਤਰ੍ਹਾਂ ਵਧਾਇਆ ਪਤਾ ਸਿੰਘ ਸਹਿਬਾਨ ਹੀ ਵਸਤਾ ਦੱਸ ਸਕਦੇ ਉਸ ਸੰਬੰਧੀ ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ ਤੇ ਸਮੀਖਿਆ ਕਰਾਂਗੇ ਵੀ ਵਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ ਪੂਰੀ ਜਾਣਕਾਰੀ ਉਹ ਤੋਂ ਬਾਅਦ ਹੀ ਮਿਲੇਗੀ ਸਜਾ ਪੂਰੀ ਹੋਣ ਮਗਰੋਂ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਵੱਡਾ ਬਿਆਨ ਦੇਖੋ ਕੀ ਕਿਹਾ ਕਾਸਟ ਸਹਿਬ ਵੀ ਅਰਦਾਸ ਬੇਨਤੀ ਕੀਤੀ ਹੈ ਜੀ ਸੋਹਾ ਜਿਹੜੀ ਸਮਾਪਤ ਉਸ ਤੋਂ ਬਾਅਦ ਕੀਤੀ ਹੈ ਰਾਖੀ हां जी 2 दिसंबर ਨੂੰ ਸ੍ਰੀ ਅਕਾਲ ਤਾ ਸਾਬ ਦੀ ਫਸੀਲਤ ਜੋ ਜਿਹਦਾ ਸ੍ਰੀ ਅਕਾਲ ਤਾ ਸਾਬ ਨੇ ਪੰਸੀ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਈ ਸੀ ਉਹ ਪੂਰੀ ਕਰਨ ਪ੍ਰੰਤ ਅੱਜ ਅਸੀਂ ਸ੍ਰੀ ਅਕਾਲ ਤਾ ਸਾਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਕਿਮਾ ਜਾਂਚਕਾਰ ਦਾ ਜੋ ਥਾ ਲੋ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਈ ਸੀ ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ ਤਸੱਲੀ ਵੀ ਆਈ ਆ ਔਰ ਮੈਂ ਸਮਝਦਾ ਕਿ ਜਾਣੇ ਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜਹਦਰ ਸਰਵਰਨਾ ਨੇ ਜੋ ਸੇਵਾ ਲਾਈ ਸੀ ਉਹ ਪੂਰੀ ਕੀਤੀ ਆ ਅੱਜ ਕੌਣ ਕੌਣ ਅੱਜ ਪਹੁੰਚੇ ਅੱਜ ਬੀਬੀ ਜਗੀਰ ਕੌਰ ਜੀ ਤੇ ਸਾਸਰਜੀਤ ਸਿੰਘ ਰਖੜਾ ਜੀ ਅਸੀਂ ਤਿੰਨੇ ਆਏ ਸੀ ਸਾਹ ਗੁਰਪ੍ਰਤਾਪ ਸਿੰਘ ਜੀ ਬਿਲਾਦ ਸਾਹਿਬ ਜੋ ਸਾਡੇ ਸਟਾਰ ਰਾਇ ਦੇ ਕੰਮੀ ਨੇ ਉਹ ਵੀ ਆਏ ਨੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ ਬਾਰੀ ਬਾਰੀ ਸਾਰੇ ਆਵਣਗੇ ਮੇਰੇ ਖਿਆਲ ਜਿਨ੍ਹਾਂ ਨੇ ਮੁਕੰਮਲ ਕਰ ਲਈ ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵੱਖਰੀ ਵੀ ਅਰਜੀ ਦੇ ਕੇ ਆਇਆ ਕਿਉਂਕਿ ਸ੍ਰੀ ਅਕਾਲਤਾ ਸਾਹਿਬ ਤੇ ਇੱਕ ਝੂਠਾ ਬਿਆਨ ਸਹਮੇਸ਼ ਸਿੰਘ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ ਚ ਉਹ ਝੂਠਾ ਸੀ ਪਤੀ ਉਠੇ ਤਾਂ ਮੈਂ ਲਿਖਤੀ ਤੌਰ ਤੇ ਦੇ ਕੇ ਹੈ ਸਤਰੇ ਦੇਵੀ ਜਿਸਪਾਲ ਸਿੰਘ ਜਨਨ ਜਿਹੇਦਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ ਮੇਰਾ ਝੂਠ ਸੀ ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰ ਰਾਜ ਚ ਹੋਇਆ ਸੀ ਜੋ ਉਹਦੇ ਮਤਾ ਦਿੱਤੇ ਨਹੀਂ ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ ਮੈਂ ਬਡੈਲ ਜੇਲ੍ਹ ਦੇ ਵਿੱਚ ਰਿਹਾ ਮਤਲਬ 2-2.5 ਮਹੀਨੇ ਦੇ ਕਰੀਬ ਸਾਰੀ ਕਲੀ ਲੀਡਰਸ਼ਿਪ ਹੀ ਮੈਕਸਿਮ ਰਹੀ ਸੋਤ ਅੱਛਾ ਸੀ ਕਿ ਹਵੇ ਇਸ ਤਰ੍ਹਾਂ ਦਾ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ ਤੇ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ ਤੇ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ ਉਹ ਤੋਂ ਪਹਿਲਾਂ ਵੀ ਇੱਕ ਸਰਚ ਪ੍ਰੇਸ਼ਨ ਹੋਇਆ ਸੀ ਬਰਨਾਲ ਸਾਹਿਬ ਦੀ ਸਰਕਾਰ ਜਦੋਂ ਸੀ ਪਰ ਮੈਂ ਉਦੋਂ ਮੰਤਰੀ ਨਹੀਂ ਸੀ ਉਹ ਵੀ 30 ਅਪ੍ਰੈਲ ਨੂੰ ਹੋਇਆ ਸੀ ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜੇ ਦਾ ਗਵਰਨਰ ਰਾਜ ਸੀ ਕਿ ਉਹ ਨਹੀਂ ਰਾਜ ਦਾ ਮੰਤਰੀ ਹੋ ਕੀ ਹੋਣਾ ਸੀ ਹਲੇ ਇਸ ਤਰ੍ਹਾਂ ਦਾ ਝੂਠਾ ਆਲਾਮ ਨਹੀਂ ਲਾਉਣਾ ਚਾਹੀਦਾ ਇਸ ਦੀ ਥਾਂ ਤੇ ਕਿ ਮਜਰੂਰਾਂ ਦੇ ਨੋਟਿਸ ਵਿੱਚ ਲੈ ਕੇ ਆ। ਜਨਮ ਸਭ ਸੇਵਾ ਜੋ ਲੱਗੀ ਸੀਗੀ ਉਹ ਤੰਦ ਇੱਕ ਦਿਨ ਪਾਈ ਗਿਆ। ਬਾਕੀ ਆ ਗੁਰੂਵਾਰ। ਸਕੂਲ ਕਿੰਨਾ ਕੁ ਮਿਲਿਆ ਮਾਨੋ ਗੁਰੂ। ਕੁਦਰਤੀ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀਆ ਸੇਵਾ ਸਿਮਰਨ ਜਦੋਂ ਤੁਸੀਂ ਸੇਵਾ ਕਰਦੇ ਆ ਸਿਮਰਨ ਕਰਦੇ ਆ ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ ਉਹ ਮਹਿਸੂਸ ਵੀ ਹੁੰਦਾ ਕਿ ਜਾਣੇ ਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ ਉਹਨਾਂ ਦਾ ਅਹਿਸਾਸ ਵੀ ਹੁੰਦਾ ਨਿਮਰਤਾ ਵੀ ਆਉਂਦੀ ਆ ਮਿਠਾਸ ਵੀ ਆਉਂਦਾ ਔਰ ਜਦੋਂ ਅਸੀਂ ਜੋੜੇ ਸਾਫ ਕੀਤੇ ਜਦੋਂ ਅਸੀਂ ਬਰਤਨ ਸਾਫ ਕੀਤੇ ਲੰਗਰ ਦੀ ਸੇਵਾ ਕੀਤੀ ਇੱਥੇ ਗੁਰੂ ਰਾਮਦਾਸ ਦੀ ਸਰਾਂ ਦੇ ਵਿੱਚ ਟਾਇਲਟਸ ਦੀ ਸਫਾਈ ਕੀਤੀ ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਦੂ ਮੈਂਬਰ ਐ ਜੀ ਪੀ ਸੀ ਨੇ ਸਿੰਘ ਟੋੜਾ ਮੈਂਬਰ ਐ ਜੀ ਪੀ ਸੀ ਨੇ ਪੂਰੇ ਦਰਸਿੰਗ ਜੀ ਤੋਂ ਪਰ ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ ਮੇਰਾ ਖਿਆਲ ਨਾਲ ਸੰਗਤ ਜਿਹੜੀ ਸੇਵਾ ਕਰਦੀ ਰਹੀ ਉਹਨਾਂ ਵਿੱਚ ਹੋਈ ਬਹੁਤ ਸਾਰੇ ਸੱਜਣ ਨਾਲ ਆਏ ਨੇ 30 ਤਰੀਕ ਨੂੰ ਵੀ ਤੱਕ ਦਾ ਸਮਾਜ ਜਿਹੜਾ ਦਿੱਤਾ ਹੋਇਆ ਹੈ ਉਹਦੇ ਸਬੰਧੀ ਸਾਨੂੰ ਜਾਣਕਾਰੀ ਪ੍ਰੈਸ 'ਚ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਸੀ 11 ਵਜੇ ਉਹਦੇ 'ਚ ਜਾਣਕਾਰੀ ਲਵਾਂਗੇ ਕਿ 20 ਤਰੀਕ ਦਾ ਸਮਾਂ ਅਸੀਫੇ ਦੇਣ ਲਈ ਜੇ ਹੋਰ ਵਧਾਇਆ ਕਿਸ ਤਰ੍ਹਾਂ ਵਧਾਇਆ ਪਤਾ ਸਿੰਘ ਸਾਹਿਬਾਨ ਹੀ ਬਿਹਤਰ ਦੱਸ ਸਕਦੇ ਉਸ ਸਬੰਧੀ ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ ਤੇ ਸਮੀਖਿਆ ਕਰਾਂਗੇ ਵੀ ਵਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ ਪੂਰੀ ਜਾਣਕਾਰੀ ਉਤੋਂ ਬਾਅਦ ਹੀ ਮਿਲੇਗੀ ਠੀਕ ਹੈ